ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬ ਦਾ ਮਾਲ ਨੂੰ ਹਰਿਆਣਾ ਦੇ ਵਿੱਚ ਲੱਗਣ ਲਈ ਕਹਿ ਦਿੱਤਾ ਗਿਆ ਹੈ, ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਸਰ, ਨਰਾਇਣ ਗਰਗ ਮੇਰਾ ਨਾਂ ਹੈ, ਪ੍ਰਧਾਨ ਰਾਈਸ ਸ਼ੈਲਰ ਐਸੋਸੀਏਸ਼ਨ ਬਠਿੰਡਾ। ਪੰਜਾਬ ਸਰਕਾਰ ਕੋਲੇ ਜੀ, ਪੰਜਾਬ ਦੇ ਵਿੱਚ ਐਫ ਸੀ ਆਈ ਕੋਲ ਕਹਿ ਲਓ, ਪੰਜਾਬ ਸਰਕਾਰ ਕੋਲੋਂ ਰਾ- ਕਹਿ ਲਓ, ਰਾਈਸ ਸਟੋਰੇਜ ਖਾਤਰ ਕੋਈ ਸਪੇਸ ਨਹੀਂ ਹੈਗੀ। ਸਮੇਂ ਸਿਰ ਸਰਕਾਰ ਨੇ ਧਿਆਨ ਨਹੀਂ ਦਿੱਤਾ, ਨਾ ਐਫ ਸੀ ਆਈ ਦੇ ਅਫਸਰ ਸਾਹਿਬਾਨਾਂ ਨੇ ਧਿਆਨ ਦਿੱਤਾ ਵੀ ਆਪਾਂ ਲੋੜੀਂਦੀ ਜਗ੍ਹਾ ਚਾਵਲ ਸਟੋਰ ਕਰਨ ਖਾਤਰ ਜਿੰਨਾ ਝੋਨਾ ਪਰਚੇਜ ਕਰਿਆ ਉਹਦਾ ਚਾਵਲ ਤਾਂ ਆਪਾਂ ਸ਼ੈਲਰਾਂ ਤੋਂ ਲੈਣਾ ਹੀ ਹੈ। ਇਹਨਾਂ ਨੇ ਕਿਸੇ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਸਮਾਂ ਰਹਿੰਦੇ। ਇਸ ਕਰਕੇ ਹੁਣ ਸਾਨੂੰ ਜਿੱਥੇ ਵੀ ਕਿਤੇ ਹਰਿਆਣੇ 'ਚ ਜਗ੍ਹਾ ਮਿਲਦੀ ਹੈ ਜਾਂ ਬਾਕੀ ਪੰਜਾਬ 'ਚ ਕਈਆਂ ਜਗ੍ਹਾ ਤੋਂ, ਪਠਾਨਕੋਟ ਜਗ੍ਹਾ ਖਾਲੀ ਪਈ ਹੈ, ਦੂਰ ਦੂਰ ਐਵਰੇਜ ਪੰਜਾਹ ਤੋਂ ਸੌ ਕਿਲੋਮੀਟਰ ਦੇ ਏਰੀਏ 'ਚ ਭੇਜਿਆ ਜਾ ਰਿਹਾ ਚਾਵਲ ਸਟੋਰ ਕਰਨ।
ਇਹਦਾ ਜਿਹੜਾ ਨੁਕਸਾਨ ਹੈ ਕਿੰਨਾ ਕੁ ਝੱਲਣਾ ਪੈ ਰਿਹਾ? ਟੋਟਲ ਕਿੰਨੀ ਕੁ ਇੰਡਸਟਰੀ ਹੈ ਜਿਹੜੀ ਜਿਹੜੀ ਇਸ ਚੀਜ਼ ਦੇ ਪ੍ਰਭਾਵ ਹੇਠ ਹੈ?
ਨੁਕਸਾਨ 'ਚ ਤਾਂ ਜੀ ਅਸੀਂ ਇਹ ਵੀ ਲਾਉਣੇ ਆ ਵੀ ਜਿਹੜਾ ਕੋਈ ਸਾਨੂੰ ਪੰਜ ਸੱਤ ਲੱਖ ਰੁਪਇਆ, ਦਸ ਲੱਖ ਰੁਪਇਆ ਬਣਨਾ ਸੀ ਸਾਡਾ, ਉਹ ਵੀ ਗਿਆ। ਦਸ ਲੱਖ ਰੁਪਇਆ ਸਾਡੇ ਪੱਲੋਂ ਹਰੇਕ ਸ਼ੈਲਰ ਨੂੰ ਐਵਰੇਜ ਲੱਗੂਗਾ ਜਦੋਂ ਦੂਰ ਜਾ ਕੇ ਚਾਵਲ ਸਟੋ ਡਿਲੀਵਰ ਕਰਨਾ, ਜਿਹੜੇ ਉਹਦੇ ਕਿਰਾਏ ਭਾੜੇ ਹੈ, ਟਰੱਕਾਂ ਦੇ ਕਿਰਾਏ ਹੈ। ਸਾਨੂੰ ਮਾਲ ਵੀ ਸ਼ਾਰਟ ਹੋ ਗਏ, ਸੁੱਕ ਗਏ, ਮਾਲ ਸੁੱਕ ਜਾਂਦਾ ਇਸ ਰੁੱਤ ਤੇ ਸਾਰਾ ਕੁਝ ਖਰਚਾ ਐਵਰੇਜ ਨੌਂ ਤੋਂ ਦਸ ਲੱਖ ਰੁਪਇਆ ਇੱਕ ਸ਼ੈਲਰ ਦਾ ਨੁਕਸਾਨ ਹੋਣਾ ਹੈ।
ਸਰਕਾਰ ਇੰਡਸਟਰੀ ਡਿਵੈਲਪਮੈਂਟ ਦੀ ਗੱਲ ਕਰ ਰਹੀ ਹੈ, ਪਰ ਇੱਕ ਮਿੰਟ। ਤੇ ਖਤਰਾ ਮੰਡਰਾ ਰਿਹਾ।
ਸਰ, ਇੰਡਸਟਰੀ ਡਿਵੈਲਪਮੈਂਟ ਦੀ ਜਿਹੜੀ ਗੱਲ ਹੈ, ਤੁਸੀਂ ਵੀ ਜਾਣਦੇ ਹੋ, ਇਕੱਲੇ ਅਖਬਾਰਾਂ 'ਚ ਤੇ ਟੀਵੀ ਚੈਨਲਾਂ 'ਤੇ ਹੀ ਹੈ। ਮੈਨੂੰ ਨਹੀਂ ਲੱਗਦਾ ਵੀ ਰੀਅਲ ਅਸਟੇਟ ਤੋਂ ਬਿਨਾਂ ਹੋਰ ਕੋਈ ਥੋੜ੍ਹਾ ਬਹੁਤਾ ਕਾਰੋਬਾਰ ਚੱਲ ਰਿਹਾ। ਸਾਰੇ ਕਾਰੋਬਾਰ ਹੀ ਬੰਦ ਹੈ। ਸਾਡਾ ਰੂਟੀਨ 'ਚ ਭੱਠਿਆਂ ਨਾਲ, ਸ਼ੈਲਰਾਂ ਨਾਲ, ਆੜ੍ਹਤੀਆਂ ਨਾਲ ਤੇ ਕਾਟਨ ਫੈਕਟਰੀਆਂ ਨਾਲ ਵਾਹ ਹੈ। ਸਾਰੇ ਵਿਚਾਰੇ ਰੋਈ ਜਾਂਦੇ ਆ, ਕਿਸੇ ਦਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ। ਸਰਕਾਰ ਨਿੱਤ ਨਵੇਂ ਕਾਨੂੰਨ ਥੋਪ ਥੋਪ ਕੇ ਇੰਡਸਟਰੀ ਨੂੰ ਬੰਦ ਕਰਾਉਣ ਤੇ ਲੱਗੀ ਹੋਈ ਹੈ। ਕੋਈ ਇੰਡਸਟਰੀ ਡਿਵੈਲਪਮੈਂਟ ਨਹੀਂ ਹੋ ਰਹੀ। ਸਭ ਇਹ ਝੂਠ ਹੈ ਸਰਕਾਰ ਦਾ ਜੇ ਕੋਈ ਅਫਸਰ ਕਹਿੰਦਾ ਵੀ ਇੰਡਸਟਰੀ ਡਿਵੈਲਪ ਹੋ ਰਹੀ ਹੈ।
ਕਾਰਨ ਕੀ ਮੰਨਦੇ ਹੋ? ਅਗੇਤੀ ਜਿਹੜੀ ਸਪੇਸ ਲਈ ਤੁਹਾਨੂੰ ਆਖਿਆ ਨਹੀਂ ਗਿਆ ਜਾਂ ਸਰਕਾਰ ਨੂੰ ਇਹਦਾ ਸਪੇਸ
ਸਰ, ਇਹ ਜਿਹਾ ਤਾਂ ਕੋਈ ਇਹੋ ਜਿਹੀ ਸਮੱਸਿਆ ਹੁੰਦੀ ਨਹੀਂ ਜਿਹੜੀ ਕੋਈ ਬੰਦਾ ਨਾ ਹੱਲ ਕਰ ਸਕਦਾ ਹੋਵੇ। ਅਸਲ ਕਿਸੇ ਨੇ ਧਿਆਨ ਨਹੀਂ ਦਿੱਤਾ। ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਦਾ ਵਾਲਾ ਅਫਸਰਾਂ ਦੇ, ਸਾਡੀ ਇਹ ਸੋਚ ਹੈ ਵੀ ਪੰਜਾਬ ਸਰਕਾਰ ਦਾ ਅਫਸਰਸ਼ਾਹੀ ਤੇ ਕੰਟਰੋਲ ਹੈ ਨਹੀਂ। ਇਸ ਗੱਲ ਕਰਕੇ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ। ਨਾ ਤਾਂ ਕਿਸੇ ਮੰਤਰੀ ਨੇ ਧਿਆਨ ਦਿੱਤਾ, ਨਾ ਹੀ ਕਿਸੇ ਅਫਸਰ ਨੇ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਤਾਂ ਸਾਰੇ ਦੁੱਖ ਭਰ ਰਹੇ ਹਾਂ।
ਕੀ ਮੰਗ ਕਰਦੇ ਹੋ?
ਅਸੀਂ ਸਰ ਇਹ ਮੰਗ ਕਰਦੇ ਹਾਂ ਵੀ ਐਤਕੀ ਤਾਂ ਸ਼ਾਇਦ ਕਿਤੇ ਦੂਰ ਨੇੜੇ ਕੋਈ ਹਰਿਆਣੇ 'ਚ ਜਗ੍ਹਾ ਹੈਗੀ ਹੈ, ਚਲੋ ਔਖੇ ਸੌਖੇ ਘਾਟਾ ਸਹਿ ਕੇ ਅਸੀਂ ਕੰਮ ਚਲਾ ਲਾਂਗੇ, ਪਰ ਅਗਲੇ ਸਾਲ ਜੇ ਸਾਨੂੰ ਘਾਟਾ ਪਊ, ਅਸੀਂ ਕੋਈ ਵੀ ਵਪਾਰੀ ਘਾਟਾ ਪਾਉਣ ਖਾਤਰ ਵਪਾਰ ਨਹੀਂ ਕਰਦਾ, ਹਰ ਕੋਈ ਦੋ ਪੈਸੇ ਕਮਾਉਣ ਖਾਤਰ ਵਪਾਰ ਕਰਦਾ। ਕਿਸੇ ਬੰਦੇ ਨੇ ਸਟੋਰੇਜ ਨਹੀਂ ਕਰਾਉਣੀ ਪੈੜੀ ਦੀ, ਪੈੜੀ ਰੁਲੂਗੀ, ਪੈੜੀ ਰੁਲੂਗਾ ਰੁਲੂਗੀ ਤਾਂ ਕਿਸਾਨ ਸੜਕਾਂ ਤੇ ਰੁਲੂ, ਕਿਸਾਨ ਸੜਕਾਂ ਤੇ ਰੁਲੂਗਾ ਤਾਂ ਲਾ ਐਂਡ ਆਰਡਰ ਦੀ ਸਥਿਤੀ ਮਾੜੀ ਹੋ ਜੂ ਸਟੇਟ 'ਚ, ਜਿਹੜੀ ਸਰਕਾਰ ਤੋਂ ਸੰਭਲਣੀ ਨਹੀਂ। ਸਾਡਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਤੇ ਐਫ ਸੀ ਆਈ ਨੂੰ ਇਹ ਬੇਨਤੀ ਹੈ ਵੀ ਤੁਸੀਂ ਸਮੇਂ ਸਿਰ ਇਹਦਾ ਕੋਈ ਹੱਲ ਕੱਢੋ, ਇਹ ਨਾ ਹੋਵੇ ਵੀ ਇੱਕੋ ਹੀ ਵਪਾਰ ਚੱਲ ਰਿਹਾ ਪੰਜਾਬ 'ਚ ਤੇ ਉਹ ਵੀ ਤਬਾਹ ਹੋ ਜੇ।
ਹਾਂਜੀ, ਕੀ ਨਾਮ ਆ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜੀ ਸ਼ੈਲਰ ਇੰਡਸਟਰੀ ਨੂੰ ਲੈ ਕੇ ਇਹ ਗੱਲਾਂ ਉੱਠ ਰਹੀਆਂ ਤੇ ਤੁਹਾਨੂੰ ਹਰਿਆਣੇ 'ਚ ਜਾਣ ਨੂੰ ਕਿਹਾ ਗਿਆ?
ਵਿਕਾਸ ਗਰਗ ਨਾਮ ਹੈ ਭਾਈ ਸਾਹਿਬ ਮੇਰਾ। ਸਰਕਾਰ ਨੇ ਸਾਨੂੰ ਹੁਣ ਕਹਿੰਦਾ ਵੀ ਤੁਸੀਂ ਸਾਡੇ ਕੋਲ ਸਪੇਸ ਹੈ ਨਹੀਂ ਚਾਵਲ ਲਾਉਣ ਵਾਸਤੇ। ਕੀ ਸਰਕਾਰ ਨੂੰ ਇਹ ਪਹਿਲਾਂ ਪਤਾ ਨਹੀਂ ਸੀ ਵੀ ਜਦੋਂ ਝੋਨਾ ਸ਼ੈਲਰਾਂ 'ਚ ਲਵਾਈ ਜਾਂਦੇ ਵੀ ਚਾਵਲ ਵੀ ਵਾਪਸ ਲੈਣਾ ਹੋਊਗਾ ਜੀ? ਸਰਕਾਰ ਨੇ ਸਿਰਫ ਇਸ ਬਾਰੇ ਸੋਚਿਆ ਹੀ ਨਹੀਂ ਵੀ ਸ਼ੈਲਰ ਵਾਲਾ ਰੁਲੀ ਜਾਂਦਾ ਰੁਲੀ ਜਾਂਦਾ ਜੀ। ਹੁਣ ਸਾਨੂੰ ਹਰਿਆਣੇ 'ਚ ਜਾਣ ਦੇ ਆਰਡਰ ਹੋ ਗਏ। ਇੱਕ ਸ਼ੈਲਰ ਨੂੰ ਹਰਿਆਣੇ 'ਚ ਜਾਣ ਵਾਸਤੇ ਘੱਟੋ ਘੱਟ ਨੌਂ ਤੋਂ ਦਸ ਲੱਖ ਰੁਪਇਆ, ਐਜ਼ ਪਰ ਜਿਵੇਂ ਉਹਦੀਆਂ ਗੱਡੀਆਂ ਰਹਿੰਦੀਆਂ ਉਵੇਂ ਨੁਕਸਾਨ ਹੈ। ਸਾਨੂੰ ਮਜਬੂਰੀ ਹੈ ਵੀ ਸਾਨੂੰ ਚਾਵਲ ਤਾਂ ਅਸੀਂ ਸਰਕਾਰ ਨੂੰ ਡਿਲੀਵਰ ਕਰਨਾ ਹੀ ਹੈ, ਕਰਾਂਗੇ ਜੀ, ਔਖੇ ਕਰੀਏ ਸੌਖੇ ਕਰੀਏ, ਮਰਦੇ ਕਰੀਏ, ਕਿਵੇਂ ਕਰੀਏ, ਕਰਾਂਗੇ ਜੀ। ਲੇਕਿਨ ਸ਼ੈਲ ਸਰਕਾਰ ਨੂੰ ਆਉਣ ਵਾਲੇ ਸੀਜ਼ਨ ਵਾਸਤੇ ਵੀ ਸਰਕਾਰ ਨੇ ਸਾਨੂੰ, ਅਫਸਰਾਂ ਨੇ ਸਾਨੂੰ ਚੇਤਾਵਨੀ ਦੇਤੀ ਵੀ ਅਗਲੇ ਸਾਲ ਵਾਸਤੇ ਸਾਡੇ ਕੋਲ ਚਾਵਲ ਲਾਉਣ ਨੂੰ ਜਮਾਂ ਹੀ ਜਗ੍ਹਾ ਹੈ ਨਹੀਂ। ਜੇ ਸਰਕਾਰ ਕੋਲ ਚਾਵਲ ਲਾਉਣ ਨੂੰ ਜਗ੍ਹਾ ਹੈ ਨਹੀਂ ਤਾਂ ਅਸੀਂ ਫਿਰ ਪੈਡੀ ਕਿਉਂ ਲਵਾਵਾਂਗੇ ਜੀ? ਅਸੀਂ ਪੈਡੀ ਲਵਾਉਣੀ ਨਹੀਂ। ਜੇ ਪੈਡੀ ਨਾ ਲਵਾਵਾਂਗੇ ਤਾਂ ਕਿਸਾਨ ਤੋਂ ਪੈਡੀ ਚੁਕਾਊ ਕਿਵੇਂ ਸਰਕਾਰ? ਠੀਕ, ਕਿਸਾਨ ਸੜਕਾਂ ਤੇ ਆਊਗਾ। ਕਿਸਾਨ ਅਗਰ ਸੜਕਾਂ ਤੇ ਆ ਗਿਆ ਤਾਂ ਸਰਕਾਰ ਨੂੰ ਪਤਾ ਵੀ ਸਰਕਾਰ ਦਾ ਕੀ ਹਸ਼ਰ ਹੋਊਗਾ ਜੀ।
ਅ, ਗੱਲ ਕਰੀ ਜਾਵੇ ਕਿੰਨਾ ਕੁ ਤੁਹਾਨੂੰ ਘਾਟਾ ਝੱਲਣਾ ਪੈ ਰਿਹਾ ਹੈ, ਕੀ ਕੀ ਪਰੇਸ਼ਾਨੀਆਂ ਜਿਹੜੀਆਂ ਸਾਹਮਣੇ ਆ?
ਸਭ ਤੋਂ ਵੱਡੀ ਪਰੇਸ਼ਾਨੀ ਤਾਂ ਇਹੀ ਹੈ ਜੀ ਵੀ ਸਾਡੇ ਕੋਲ ਸਰਕਾਰ ਕੋਲ ਚਾਵਲ ਲਾਉਣ ਦੀ ਜਗ੍ਹਾ ਹੀ ਹੈ ਨਹੀਂ ਜੀ। ਅੱਗੇ ਸਾਡਾ ਸੀਜ਼ਨ ਜਿਹੜਾ ਹੈ ਪੰਦਰਾਂ ਨਵੰਬਰ ਨੂੰ ਚੱਲ ਰਿਹਾ ਜੀ। ਐਤਕੀ ਸਰਕਾਰ ਨੇ ਸਾਡਾ ਜਿਹੜਾ ਕੰਮ ਚਲਾਇਆ ਜੀ ਪੰਦਰਾਂ ਜਨਵਰੀ ਤੋਂ ਬਾਅਦ ਚਲਾਇਆ, ਦੋ ਮਹੀਨੇ ਡਿਲੇ ਹੋ ਗਏ। ਉਹ ਦੋ ਮਹੀਨਿਆਂ 'ਚ ਹੀ ਸਾਨੂੰ ਇੰਨੇ ਖਰਚੇ ਪੈ ਗਏ ਵੀ ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਪ੍ਰੋਪਰ ਸਰਕਾਰ ਟਾਈਮ ਤੇ ਕੰਮ ਚਲਾਵੇ, ਟਾਈਮ ਤੇ ਖਤਮ ਹੋਵੇ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਜੀ, ਸਾਨੂੰ ਸਰਕਾਰ ਅਗਰ ਪੈਡੀ ਦਿੰਦੀ ਹੈ ਤਾਂ ਚਾਵਲ ਲਵਾਉਣ ਦਾ ਸਪੇਸ ਵੀ ਬਣਾਵੇ, ਪਲੱਸ ਪ੍ਰੋਪਰ ਟਾਈਮ ਤੇ ਚਾਵਲ ਲਵਾਵੇ ਜੀ, ਤਾਂ ਕਿ ਅਸੀਂ ਆਰਾਮ ਨਾਲ ਆਪਦਾ ਵਪਾਰ ਕਰ ਸਕੀਏ। ਕਿਤੇ ਇਹ ਨਾ ਹੋਵੇ ਆਉਣ ਵਾਲੇ ਟਾਈਮ 'ਚ ਸਾਨੂੰ ਆਪਦਾ ਵਪਾਰਾਂ ਤੇ ਤਾਲੇ ਲਾਣੇ ਪੈਣ ਜੀ।